ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਨੁਕਤਾ ਲੈ ਕੇ ਆਇਆ। ਸਰੀਰ 'ਚ ਕਿਸੇ ਵੀ ਤਰ੍ਹਾਂ ਦੀ ਗੱਠ ਹੋਵੇ, ਉਹਨੂੰ ਜੜ ਤੋਂ ਖਤਮ ਕਰ ਦਿੰਦੇ ਆ। ਜੇ ਤੁਹਾਡੇ ਜੋੜਾਂ 'ਚ ਦਰਦ ਆ, ਉਹ ਵੀ ਬਿਲਕੁਲ ਠੀਕ ਹੋ ਜਾਂਦਾ। ਇਹ ਹੈਗਾ ਕਚਨਾਰ ਦਾ ਦਰਖਤ। ਇਹਦੇ ਹੋਰ ਵੀ ਕਾਫੀ ਫਾਇਦੇ ਨੇ ਤੇ ਇਹਦਾ ਕਾੜਾ ਜਿਹੜਾ ਕਿਵੇਂ ਬਣਾਉਣਾ, ਉਹ ਵੀ ਤੁਹਾਨੂੰ ਐਂਡ ਤੇ ਦੱਸਾਂਗੇ ਕਿਵੇਂ ਬਣਾਉਣਾ ਤੇ ਕਿਵੇਂ ਪੀਣਾ। ਜਿਵੇਂ ਆਪਣੇ ਸਰੀਰ ਦੇ ਵਿੱਚ ਗੱਠਾਂ ਬਣ ਜਾਂਦੀਆਂ ਨੇ, ਉਹ ਲਿਪੋਮਾ ਹੁੰਦਾ। ਆਪਾਂ ਦਵਾਈਆਂ ਖਾ ਕੇ ਅੱਕ ਜਾਂਦੇ ਹਾਂ, ਉਹ ਨਹੀਂ ਠੀਕ ਹੁੰਦੀਆਂ। ਹੁਣ ਤਾਂ ਦੇਖਦੇ ਹਾਂ ਆਪਾਂ ਕਾਫੀ ਜਾਣਿਆਂ ਦੇ ਜਿਹੜੀਆਂ ਗੱਠਾਂ ਨੇ ਉਹ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ। ਪਰ ਇਹ ਕਚਨਾਰ ਦਾ ਜਿਹੜਾ ਦਰਖਤ ਆ, ਇਹਦੇ ਫੁੱਲ ਵੀ, ਪੱਤੀਆਂ ਵੀ ਤੇ ਇਹਦੀ ਛਾਲ ਵੀ ਬਹੁਤ ਹੀ ਫਾਇਦੇਮੰਦ ਆ। ਕੁਦਰਤ ਨੇ ਆਪਾਂ ਨੂੰ ਬਹੁਤ ਹੀ ਵਧੀਆ ਔਸ਼ਧੀਆਂ ਦਿੱਤੀਆਂ ਨੇ ਜੋ ਆਪਣੇ ਸਰੀਰ ਦੀਆਂ ਬਿਮਾਰੀਆਂ ਨੂੰ ਠੀਕ ਕਰਦੀਆਂ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਫੋਲੋ ਕਰਨਾ ਨਾ ਭੁੱਲਿਓ। ਇਹਦੇ ਨਾਲ ਜਿਹੜੀਆਂ ਆਪਣੇ ਸਰੀਰ ਦੀਆਂ ਗੱਠਾਂ ਦਾ ਖਤਮ ਹੁੰਦੀਆਂ ਨੇ, ਸਰੀਰ ਦਾ ਦਰਦ ਵੀ ਠੀਕ ਹੁੰਦਾ। ਇਹਦੇ ਤੁਹਾਨੂੰ ਫਾਇਦੇ ਵੀ ਦੱਸਾਂਗੇ। ਸਭ ਤੋਂ ਪਹਿਲਾਂ ਜਿਹੜਾ ਇਹ ਛਾਲ ਆ, ਇਹਨੂੰ ਲਾਹ ਕੇ ਧੁੱਪਾਂ 'ਚ ਸੁਕਾ ਲੈਣਾ ਦੋ ਤਿੰਨ ਦਿਨ ਲਈ। ਇਹਦਾ ਤੁਸੀਂ ਪਾਊਡਰ ਬਣਾ ਕੇ ਵੀ ਲੈ ਸਕਦੇ ਹੋ, ਪਰ ਖਾਣਾ ਖਾਣ ਤੋਂ ਡੇਢ ਘੰਟਾ ਪਹਿਲਾਂ ਲੈਣਾ ਇਹ। ਸਭ ਤੋਂ ਪਹਿਲਾਂ ਇੱਕ ਗਲਾਸ ਪਾਣੀ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ, ਉਬਾਲ ਲੈਣਾ। ਇਹਦੇ ਵਿੱਚ ਛਾਲ ਛੱਡ ਦੇਣੀ ਆ ਜਿਹੜੀ ਆਪਾਂ ਲਾਹ ਕੇ ਲੈ ਕੇ ਆਏ ਆ। ਇਹ ਦਰਖਤ ਆਮ ਤੁਹਾਨੂੰ ਤੁਹਾਨੂੰ ਰੋਡਾਂ 'ਤੇ ਮਿਲ ਜਾਣਗੇ। ਇਹਦੇ ਹੁਣ ਤੁਹਾਨੂੰ ਫਾਇਦੇ ਦੱਸ ਦਿੰਦੇ ਆ। ਸਰੀਰ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੱਠ ਆ, ਇਹਦੇ ਨਾਲ ਖੁਰ ਜਾਂਦੀ ਆ। ਦਾ ਖੁਜਲੀ ਆ ਜਿਹੜੀ, ਉਹ ਵੀ ਠੀਕ ਹੁੰਦੀ ਆ। ਫੋੜੇ ਫਿਣਸੀਆਂ ਇਹਦੇ ਨਾਲ ਖਤਮ ਹੋ ਜਾਂਦੀਆਂ ਨੇ। ਇਹਦੀ ਛਾਲ ਦੇ ਨਾਲ ਜੇ ਮੂੰਹ ਦੇ ਵਿੱਚ ਛਾਲੇ ਨੇ, ਉਹ ਵੀ ਬਿਲਕੁਲ ਠੀਕ ਹੋ ਜਾਂਦੇ ਨੇ। ਖੂਨ ਨੂੰ ਸਾਫ਼ ਕਰਦੀ ਆ ਇਹ। ਤੇਜ਼ਾਬ ਇਹਦੇ ਨਾਲ ਨਹੀਂ ਬਣਦਾ ਤੇ ਸ਼ੂਗਰ ਵਰਗੀਆਂ ਬਿਮਾਰੀਆਂ ਜਲਦੀ ਜਲਦੀ ਨੇੜੇ ਨਹੀਂ ਆਉਂਦੀਆਂ ਜੇ ਤੁਸੀਂ ਇਹਦਾ ਸੇਵਨ ਕਰਦੇ ਹੋ। ਲਓ ਜੀ, ਆਪਣਾ ਜਿਹੜਾ ਕਾੜਾ ਉਹ ਬਣਨੇ ਵਾਲਾ ਤੇ ਨਾਲ ਹੀ ਅਗਲੀ ਵੀਡੀਓ 'ਚ ਆਪਾਂ ਦੱਸਾਂਗੇ ਤੁਹਾਨੂੰ ਦਾਲਚੀਨੀ ਦੇ ਫਾਇਦੇ, ਜਿਨ੍ਹਾਂ ਦਾ ਕੋਲੈਸਟਰੋਲ ਵੱਧਦਾ ਤੇ ਹੋਰ ਕਈ ਬਿਮਾਰੀਆਂ ਨੇ। ਇਹ ਕਾੜਾ ਜਿਹੜਾ ਇਹ ਬਹੁਤ ਹੀ ਫਾਇਦੇਮੰਦ ਆ। ਤੁਸੀਂ ਕਚਨਾਰ ਦੀ ਜਿਹੜੀ ਛਾਲ ਦਾ ਕਾੜਾ ਹੀ ਬਣਾ ਸਕਦੇ ਹੋ, ਇਹਦਾ ਪਾਊਡਰ ਬਣਾ ਕੇ ਸਵੇਰ ਸ਼ਾਮ ਵੀ ਲੈ ਸਕਦੇ ਹੋ। ਲਓ ਜੀ, ਆਪਣਾ ਕਾੜਾ ਬਣਨਾ ਸ਼ੁਰੂ ਹੋ ਗਿਆ। ਜਦੋਂ ਚੰਗੀ ਤਰ੍ਹਾਂ ਪਾਣੀ ਅੱਧਾ ਰਹਿ ਗਿਆ ਗਲਾਸ ਚੋਂ, ਤਾਂ ਤੁਸੀਂ ਇਹ ਕੱਢ ਲੈਣਾ ਤੇ ਖਾਣਾ ਖਾਣ ਤੋਂ ਡੇਢ ਘੰਟਾ ਪਹਿਲਾਂ ਪੀਣਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਫੋਲੋ ਕਰਨਾ ਨਾ ਭੁੱਲਿਓ।